ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਸਾਡੀ ਵਾਰੀ ਹੈ, ਇਸ ਲਈ ਸਾਡੀ ਪੂਰੀ ਤਿਆਰੀ ਹੈ। ਔਰ ਉੱਥੇ ਮਜ਼ਦੂਰਾਂ ਨਾਲ ਗੱਲ ਕਰਨਗੇ, ਉੱਥੇ ਜ਼ਮੀਂਦਾਰਾਂ ਨਾਲ ਗੱਲ ਕਰਨਗੇ, ਉੱਥੇ ਕਿਸਾਨ ਨਾਲ ਗੱਲ ਕਰਨਗੇ, ਉੱਥੇ ਵਪਾਰੀਆਂ ਦੀ ਗੱਲ ਕਰਨਗੇ। ਔਰ ਰਾਹੁਲ ਗਾਂਧੀ ਦੇਸ਼ ਦੇ ਲੋਕਾਂ ਦੀ ਗੱਲ ਕਰਨਗੇ। ਅਕਾਲੀ ਦਲ ਦਾ ਵਾਜਾ ਵੱਜਿਆ ਪਿਆ ਜੀ, ਕੀ ਸਮਝੇ? ਤੇ ਬੀਜੇਪੀ ਨੂੰ ਤਾਂ ਲੋਕਾਂ ਨੇ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਤੋਰ ਦੇਣਾ ਜੀ। ਸੀਵਰੇਜ ਦਾ ਗੰਦਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ ਹੈ ਔਰ ਲੋਕ ਤਰਾਹੀ ਤਰਾਹੀ ਕਰ ਰਹੇ ਆ, ਕੋਈ ਲੋਕਾਂ ਦੀ ਪੁਕਾਰ ਸੁਣਨ ਵਾਲਾ ਨਹੀਂ। ਅਸੀਂ 4 ਤਰੀਕ ਵਾਲੇ ਦਿਨ ਇਹ ਜਿਹੜੀ ਹੈ, ਇਹ ਇੰਡੀਆ ਗਠਬੰਧਨ ਦੀ ਸਰਕਾਰ ਬਣਾ ਰਹੇ ਹਾਂ। ਤਾਂ ਨਰਿੰਦਰ ਮੋਦੀ, ਮੈਨੂੰ ਸਮਝ ਨਹੀਂ ਲੱਗੀ, ਜਿਸ ਤਰ੍ਹਾਂ ਬਹਿਕੀਆਂ ਬਹਿਕੀਆਂ ਗੱਲਾਂ ਕਰ ਰਿਹਾ ਹੈ ਔਰ ਕਿਹੜੀਆਂ ਕਹਾਣੀਆਂ ਕਰ ਰਿਹਾ ਹੈ ਬਈ ਇੱਥੇ ਉਹ ਦੇਸ਼ ਦੇ ਟੁਕੜੇ ਕਰਕੇ, ਦੇਸ਼ ਨੂੰ ਵੰਡ ਕੇ ਤੇ ਦੇਸ਼ ਦੇ ਲੋਕਾਂ ਨੂੰ ਡਰਾ ਕੇ ਉਹ ਕੀ ਕਰਨਾ ਚਾਹੁੰਦਾ ਹੈ। ਮੈਨੂੰ ਹੈਰਾਨਗੀ ਇਸ ਗੱਲ ਦੀ।
2024 ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਿਆਸੀ ਅਖਾੜੇ ਭਖੇ ਪਏ ਨੇ, ਤਾਂ ਉੱਥੇ ਹੀ ਦੱਸ ਦਈਏ ਕਿ ਆਉਣ ਵਾਲੇ ਕੱਲ੍ਹ ਨੂੰ ਜੋ ਹੈ ਰਾਹੁਲ ਗਾਂਧੀ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ ਆ ਰਹੇ ਨੇ। ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਕੀ ਕੁਝ ਤਿਆਰੀਆਂ ਜੋ ਕਾਂਗਰਸ ਪਾਰਟੀ ਵੱਲੋਂ ਕੀਤੀਆਂ ਗਈਆਂ ਨੇ, ਸਾਡੇ ਨਾਲ ਡਾਕਟਰ ਰਾਜ ਕੁਮਾਰ ਵੇਰਕਾ ਜੀ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ। ਵੇਰਕਾ ਸਾਹਿਬ, ਕੱਲ੍ਹ ਰਾਹੁਲ ਗਾਂਧੀ ਜੀ ਆ ਰਹੇ ਨੇ, ਤਾਂ ਕੀ ਕੁਝ ਤਿਆਰੀਆਂ ਜੋ ਹੁਣ ਕਾਂਗਰਸ ਪਾਰਟੀ ਵੱਲੋਂ ਕਰ ਲਿੱਤੀਆਂ ਗਈਆਂ ਨੇ, ਕਿਉਂਕਿ ਇਸ ਵਾਰ ਮੁਕਾਬਲਾ ਬੜਾ ਇੱਟ ਚੋਟੀ ਦਾ ਮੁਕਾਬਲਾ ਹੈਗਾ?
ਬਈ 24 ਚ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਸਾਡੀ ਵਾਰੀ ਹੈ, ਇਸ ਲਈ ਸਾਡੀ ਪੂਰੀ ਤਿਆਰੀ ਹੈ। ਔਰ ਕੱਲ੍ਹ ਰਾਹੁਲ ਗਾਂਧੀ ਜੀ ਆ ਰਹੇ ਨੇ amritsar ਦੇ ਵਿੱਚ। Amritsar ਦੇ ਵਿੱਚ ਉਹ ਹੁੰਕਾਰ ਭਰਨਗੇ ਔਰ ਜਿੱਤ ਦਾ ਮੰਤਰ ਭਰਨਗੇ ਔਰ ਉੱਥੇ ਮਜ਼ਦੂਰਾਂ ਨਾਲ ਗੱਲ ਕਰਨਗੇ, ਉੱਥੇ ਜ਼ਮੀਂਦਾਰਾਂ ਨਾਲ ਗੱਲ ਕਰਨਗੇ, ਉੱਥੇ ਕਿਸਾਨ ਨਾਲ ਗੱਲ ਕਰਨਗੇ, ਉੱਥੇ ਵਪਾਰੀਆਂ ਦੀ ਗੱਲ ਕਰਨਗੇ। ਔਰ ਰਾਹੁਲ ਗਾਂਧੀ ਦੇਸ਼ ਦੇ ਲੋਕਾਂ ਦੀ ਗੱਲ ਕਰਨਗੇ ਔਰ ਦੇਸ਼ ਦੇ ਲੋਕਾਂ ਦੀ ਏਕਤਾ, ਅਖੰਡਤਾ, ਆਪਸੀ ਭਾਈਚਾਰੇ ਦੀ ਗੱਲ ਕਰਨਗੇ, ਬਾਬੇ ਨਾਨਕ ਦੀ ਸਾਂਝੀ ਵਾਰਤਾ ਦੀ ਗੱਲ ਕਰਨਗੇ। ਔਰ ਕੱਲ੍ਹ ਰਾਹੁਲ ਗਾਂਧੀ ਦੀ amritsar ਜਿਹੜਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ।
ਵੇਰਕਾ ਸਾਹਿਬ, ਜਿਸ ਤਰੀਕੇ ਦੇ ਨਾਲ ਜੋ ਬਾਕੀ ਵੀ ਜਿਹੜੇ ਕਹਿ ਸਕਦੇ ਕਿ ਪਾਰਟੀਆਂ ਵੱਲੋਂ ਪ੍ਰੋਪਰ ਤਿਆਰੀ ਕਰ ਲਿੱਤੀ ਗਈ ਆ, ਪੂਰਨ ਤੌਰ ਤੇ ਤਿਆਰੀ ਕਰ ਲਿੱਤੀ ਗਈ ਆ, ਹਰ ਕਿਸੇ ਪਾਰਟੀ ਦਾ ਜੋ ਵੱਡਾ ਨੁਮਾਇੰਦਾ ਹੈਗਾ ਉਹ ਸ਼੍ਰੀ amritsar ਸਾਹਿਬ ਵਿਖੇ ਪਹੁੰਚੇਗਾ, ਕਿਉਂਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਹੀ ਜਿਹੜਾ ਮਾਹੌਲ ਬਣਨਾ, ਤਾਂ ਉਹਨਾਂ ਦੇ ਮੁਕਾਬਲੇ ਜੇ ਅਸੀਂ ਕਾਂਗਰਸ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਤਿਆਰੀ ਜਾਂ ਕਿੱਥੋਂ ਤੱਕ ਆਪਾਂ ਕਹਿ ਸਕਦੇ ਹਾਂ ਕਿ ਆਪਣੀ ਜਿੱਤ ਦੇ ਐਲਾਨ ਨੂੰ ਲੈ ਕੇ, ਕਿਉਂਕਿ ਹਰ ਕੋਈ ਇਹੀ ਚੀਜ਼ ਕਹਿ ਰਿਹਾ ਕਿ ਸਾਡਾ ਕੈਂਡੀਡੇਟ ਜਿੱਤੂਗਾ, ਸਾਡੀ ਪੂਰੀ ਤਿਆਰੀ ਆ, ਕਾਂਗਰਸ ਵੀ ਕਹਿ ਰਹੀ ਆ, ਬੀਜੇਪੀ ਵੀ ਕਹਿ ਰਹੀ ਆ, ਤੁਹਾਨੂੰ ਕੀ ਲੱਗਦਾ?
ਬਈ ਕਾਂਗਰਸ ਪਾਰਟੀ ਨੇ ਤੇ ਚਾਰੇ ਖਾਨੇ ਇਹਨਾਂ ਦੇ ਚਿੱਤ ਕਰਨੇ। ਔਰ ਇਹ ਜਿਹੜੀਆਂ ਚਾਰੇ ਪਾਰਟੀਆਂ ਤੁਸੀਂ ਗੱਲ ਕਰ ਰਹੇ ਹੋ, ਅਕਾਲੀ ਦਲ ਦਾ ਵਾਜਾ ਵੱਜਿਆ ਪਿਆ ਜੀ, ਕੀ ਸਮਝੇ? ਤੇ ਬੀਜੇਪੀ ਨੂੰ ਤਾਂ ਲੋਕਾਂ ਨੇ ਨਿਹੰਗਾਂ ਦੇ ਬਾਟੇ ਵਾਂਗੂ ਮਾਂਜ ਕੇ ਤੋਰ ਦੇਣਾ ਜੀ। ਸਾਡੀ ਕਿੰਨੀ ਕੁ ਤਿਆਰੀ ਹੈ? ਸਾਡੀ ਬਿਲਕੁਲ ਪੂਰੀ ਤਿਆਰੀ ਹੈ ਔਰ ਇਹ ਅਸੀਂ 4 ਤਰੀਕ ਵਾਲੇ ਦਿਨ ਇਹ ਜਿਹੜੀ ਹੈ ਇਹ ਇੰਡੀਆ ਗਠਬੰਧਨ ਦੀ ਸਰਕਾਰ ਬਣਾ ਰਹੇ ਹਾਂ ਔਰ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨਗੇ।
ਕੱਲ ਜਿਸ ਤਰੀਕੇ ਨਾਲ ਰਾਹੁਲ ਗਾਂਧੀ ਜੀ ਹੋਣਾਂ ਨੇ ਆਉਣਾ, ਤਾਂ ਉੱਥੇ ਹੀ ਅੱਜ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪੀਐਮ ਮੋਦੀ ਵੀ ਜਿਹੜੀ ਫੇਰੀ ਦੇ ਉੱਤੇ ਹੈਗੇ ਨੇ, ਕਿਵੇਂ ਵੇਖਦੇ ਹੋ?
ਬਈ ਦੇਖੋ, ਜਿਹੜਾ ਜਿੱਥੋਂ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਲ ਹੈ, ਉਹ ਤੇ ਘਬਰਾਏ ਹੋਏ ਆ ਤੇ ਡਰੇ ਹੋਏ ਆ। ਯਾਦ ਰੱਖਣਾ ਇੱਕ ਗੱਲ ਨੂੰ, ਉਹ ਹੁਣ ਕੀ ਕਹਿ ਰਹੇ ਆ कि अगर कांग्रेस की सरकार आ जाती है, इंडिया गठबंधन की सरकार आती है, तो भाइयों और बहनों, आपकी जितनी 4 एकड़ जमीन है तो 2 एकड़ कांग्रेस ले जाएगी। आपके पास दो भैंसें हैं तो एक भैंस खोल के कांग्रेस ले जाएगी। आपके पास अगर मंगलसूत्र है तो भी उठा के कांग्रेस पार्टी ले जाएगी। और जिनके पास दो बीवियां हैं, एक बीवी कांग्रेस पार्टी ले जाएगी। अरे, जिसके पास है ही कोई नहीं, उसको क्या डर है? तो ਨਰਿੰਦਰ ਮੋਦੀ, ਮੈਨੂੰ ਸਮਝ ਨਹੀਂ ਲੱਗੀ, ਜਿਸ ਤਰ੍ਹਾਂ ਬਹਿਕੀਆਂ ਬਹਿਕੀਆਂ ਗੱਲਾਂ ਕਰ ਰਿਹਾ ਹੈ ਔਰ ਕਿਹੜੀਆਂ ਕਹਾਣੀਆਂ ਕਰ ਰਿਹਾ ਹੈ ਬਈ ਇੱਥੇ ਉਹ ਦੇਸ਼ ਦੇ ਟੁਕੜੇ ਕਰਕੇ, ਦੇਸ਼ ਨੂੰ ਵੰਡ ਕੇ ਤੇ ਦੇਸ਼ ਦੇ ਲੋਕਾਂ ਨੂੰ ਡਰਾ ਕੇ ਉਹ ਕੀ ਕਰਨਾ ਚਾਹੁੰਦਾ ਹੈ। ਮੈਨੂੰ ਹੈਰਾਨਗੀ ਇਸ ਗੱਲ ਦੀ ਹੈ।
ਵੇਰਕਾ ਸਾਹਿਬ, ਕੱਲ ਜਦੋਂ ਰਾਹੁਲ ਗਾਂਧੀ ਜੀ ਨੇ ਆਉਣਾ ਤਾਂ ਕੀ ਰੂਟ ਮੈਪ ਕੀ ਹੈਗਾ, ਕਿੱਥੋਂ ਦੀ ਕਿੱਥੋਂ ਤੱਕ ਰੈਲੀ ਕੱਢੀ ਜਾਏਗੀ? ਇੱਕ ਵਾਰੀ ਜ਼ਰੂਰ ਇਹ ਵੀ ਸੰਖੇਪ ਚ ਦੱਸ।
ਰਾਹੁਲ ਗਾਂਧੀ ਜੀ ਕੱਲ 4 ਵਜੇ amritsar ਦੇ ਵਿੱਚ ਪਹੁੰਚਣਗੇ, 5 ਵਜੇ ਉਹ ਰੈਲੀ ਨੂੰ ਸੰਬੋਧਨ ਕਰਨਗੇ ਔਰ ਉਹਦੇ ਬਾਅਦ ਜਿਹੜਾ ਹੈਗਾ ਉਹ ਸਵੇਰੇ golden temple ਜਾ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਣਗੇ। ਉਹ ਉੱਥੇ ਵੀ ਉਹਨਾਂ ਦਾ ਜਾਣ ਦਾ ਪਲਾਨ ਹੈਗਾ। ਔਰ ਰਾਹੁਲ ਗਾਂਧੀ ਜੀ ਜਿੱਥੇ ਉਹ ਜਿਹੜੀ ਕਾਂਗਰਸ ਪਾਰਟੀ ਵਾਸਤੇ ਪ੍ਰਚਾਰ ਕਰਨਗੇ, ਉੱਥੇ ਗੁਰੂ ਚਰਨਾਂ 'ਚ ਵੀ ਮੱਥਾ ਟੇਕਣਗੇ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਡਾਕਟਰ ਰਾਜ ਕੁਮਾਰ ਵੇਰਕਾ ਜੀ, ਤਾਂ ਉਹਨਾਂ ਵੱਲੋਂ ਸੰਖੇਪ ਦੇ ਵਿੱਚ ਦੱਸਿਆ ਗਿਆ ਕਿ ਕੱਲ ਜੋ ਆਉਣ ਵਾਲੇ ਕੱਲ ਰਾਹੁਲ ਗਾਂਧੀ ਜੋ ਗੁਰੂ ਨਗਰੀ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਇੱਥੇ ਆਉਣ ਦੇ ਨਾਲ ਕੀ ਕੁਝ ਰੂਟ ਮੈਪ ਰਹਿਣਗੇ, ਕਿੰਨੀ ਕੁ ਤਿਆਰੀ ਕਾਂਗਰਸ ਵੱਲੋਂ ਕੀਤੀ ਗਈ ਆ, ਕੱਲੀ ਕੱਲੀ ਗੱਲ ਤੁਹਾਡੇ ਨਾਲ ਸੰਖੇਪ ਦੇ ਵਿੱਚ ਸਾਂਝੀ ਕੀਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।